VoiceofPunjab 'ਚ ਤੁਹਾਡਾ ਸਵਾਗਤ ਹੈ। ਇਤਿਹਾਸ 'ਚ ਬੜੇ ਸਿੱਖ ਯੋਧੇ ਹੋਏ ਜਿਨ੍ਹਾਂ ਨੇ ਬਹੁਤ ਸਾਰੀਆਂ ਲੜਾਈਆਂ ਲੜੀਆਂ, ਪਰ ਅੱਜ ਗੱਲ ਕਰਾਂਗੇ ਉਸ ਯੋਧੇ ਦੀ ਜਿਸ ਦੇ ਅੱਗੇ ਮਹਾਰਾਜਾ ਰਣਜੀਤ ਸਿੰਘ ਵੀ ਸਿਰ ਝੁਕਾਉਂਦੇ ਸਨ। ਉਹ ਯੋਧਾ ਜਿਸ ਨੇ 90 ਸਾਲ ਦੀ ਉਮਰ 'ਚ ਅੰਗਰੇਜ਼ਾਂ ਨੂੰ ਪਾਈਆਂ ਸੀ ਭਾਜੜਾਂ, ਜਿਸ ਨੇ ਅੰਗਰੇਜ਼ਾਂ ਤੋਂ ਆਜ਼ਾਦ ਕਰਵਾਉਣ ਲਈ ਲੜੀ ਸੀ ਪਹਿਲੀ ਲੜਾਈ, ਉਹ ਸੂਰਮਾ ਜਿਸ ਦਾ ਨਾਮ ਹੈ ਬਾਬਾ ਹਨੂਮਾਨ ਸਿੰਘ। Punjab ਦੇ ਸਭ ਤੋਂ ਵੱਡੇ ਮਹਾਰਾਜਾ ਰਣਜੀਤ ਸਿੰਘ, ਜਿਨ੍ਹਾਂ ਦੀ ਫੌਜ ਸਪੈਸ਼ਲ ਅੰਗਰੇਜ਼ ਅਫਸਰ ਅਤੇ ਆਧੁਨਿਕ ਹਥਿਆਰਾਂ ਨਾਲ ਲੈਸ ਸੀ, ਉਸ ਬਾਰੇ ਤਾਂ ਹਰ ਕੋਈ ਜਾਣਦਾ ਹੈ। ਪਰ Punjab ਵਿੱਚ ਇੱਕ ਅਜਿਹੀ ਫੌਜ ਵੀ ਸੀ ਜਿਸ ਨੂੰ ਮਹਾਰਾਜਾ ਖੁਦ ਝੁਕ ਕੇ ਸਲਾਮ ਕਰਦੇ ਸਨ। ਮਤਲਬ ਕਿ ਉਹ ਫੌਜ ਸਿਰਫ ਅਕਾਲ ਪੁਰਖ ਨੂੰ ਹੀ ਆਪਣਾ ਗੁਰੂ ਮੰਨਦੀ ਸੀ। ਉਹ ਫੌਜ ਸੀ ਅਕਾਲ ਫੌਜ, ਜਿਸ ਨੇ ਕਦੇ ਵੀ ਕਿਸੇ ਦੇ ਅਧੀਨ ਹੋਣ ਤੋਂ ਮਨਾ ਕਰ ਦਿੱਤਾ। ਅਕਾਲ ਫੌਜ ਦੇ ਮੁਖੀ ਸਨ ਅਕਾਲੀ ਫੂਲਾ ਸਿੰਘ ਜੀ, ਜਿਨ੍ਹਾਂ ਉੱਤੇ ਪ੍ਰਮਾਤਮਾ ਤੋਂ ਬਿਨਾਂ ਕਿਸੇ ਹੋਰ ਦਾ ਹੁਕਮ ਨਹੀਂ ਸੀ ਚੱਲਦਾ, ਜਿਨ੍ਹਾਂ ਨੇ ਮਹਾਰਾਜਾ ਰਣਜੀਤ ਸਿੰਘ ਨੂੰ ਵੀ ਕੋੜਿਆਂ ਦੀ ਸਜ਼ਾ ਲਾ ਦਿੱਤੀ ਸੀ। ਕਹਿੰਦੇ ਨੇ ਜਦੋਂ ਮਹਾਰਾਜਾ ਰਣਜੀਤ ਸਿੰਘ ਨੇ ਬਾਹਰਲੇ ਮੁਲਕ ਤੋਂ ਟ੍ਰੇਨਡ ਅੰਗਰੇਜ਼ ਅਫਸਰ ਆਪਣੀ ਫੌਜ ਵਿੱਚ ਭਰਤੀ ਕੀਤੇ, ਜਿਨ੍ਹਾਂ ਦਾ ਮਕਸਦ Punjab ਦੀ ਆਰਮੀ ਨੂੰ ਹੋਰ ਸ਼ਕਤੀਸ਼ਾਲੀ ਬਣਾਉਣਾ ਸੀ, ਉਸ ਸਮੇਂ ਅਕਾਲ ਫੌਜ ਨੇ ਅੰਗਰੇਜ਼ ਅਫਸਰਾਂ ਅਧੀਨ ਟ੍ਰੇਨਿੰਗ ਲੈਣ ਤੋਂ ਮਨਾ ਕਰ ਦਿੱਤਾ, ਕਿਉਂਕਿ ਉਹਨਾਂ ਦਾ ਕਹਿਣਾ ਸੀ ਕਿ ਸਾਡੇ ਤੋਂ ਆ ਲੈਫਟ ਰਾਈਟ ਲੈਫਟ ਵਾਲਾ ਕੰਮ ਨਹੀਂ ਹੋਣਾ, ਕਿਉਂਕਿ ਅਕਾਲ ਫੌਜ ਸਿਰਫ ਅਕਾਲ ਦੀ ਫੌਜ ਹੈ ਅਤੇ ਅਕਾਲ ਦੇ ਅਧੀਨ ਹੀ ਅਕਾਲ ਪੁਰਖ ਦਾ ਹੁਕਮ ਮੰਨੇਗੀ। ਅਕਾਲ ਫੌਜ ਦੇ ਮੁਖੀ ਜਥੇਦਾਰ ਅਕਾਲੀ ਫੂਲਾ ਸਿੰਘ ਜੀ ਨੇ ਮਹਾਰਾਜਾ ਰਣਜੀਤ ਸਿੰਘ ਨੂੰ ਕਿਹਾ ਕਿ ਨਾ ਤਾਂ ਸਾਨੂੰ ਕਿਸੇ ਖਾਸ ਵਰਦੀ ਦੀ ਲੋੜ ਹੈ ਅਤੇ ਨਾ ਹੀ ਆਧੁਨਿਕ ਹਥਿਆਰਾਂ ਅਤੇ ਟ੍ਰੇਨਿੰਗ ਦੀ। ਤੁਸੀਂ ਸਾਨੂੰ ਬਸ ਇਹ ਦੱਸ ਦਿਓ ਕਿ ਜੰਗ ਕਦੋਂ, ਕਿੱਥੇ ਅਤੇ ਕਿਸ ਨਾਲ ਲੜਨੀ ਹੈ, ਬਾਕੀ ਅਸੀਂ ਜਾਣਦੇ ਹਾਂ ਤੇ ਸਾਡਾ ਕੰਮ ਜਾਣੇ। ਨੌਸ਼ਹਿਰੇ ਦੀ ਜੰਗ ਵਿੱਚ ਜਥੇਦਾਰ ਬਾਬਾ ਅਕਾਲੀ ਫੂਲਾ ਸਿੰਘ ਜੀ ਸ਼ਹੀਦੀ ਪਾ ਗਏ। ਉਸ ਤੋਂ ਬਾਅਦ ਅਕਾਲ ਫੌਜ ਦੇ ਅਗਲੇ ਮੁਖੀ ਬਣੇ ਸਨ ਜਥੇਦਾਰ ਬਾਬਾ ਹਨੂਮਾਨ ਸਿੰਘ ਜੀ। ਅੰਗਰੇਜ਼ ਅਧਿਕਾਰੀ ਸੋਚ ਰਹੇ ਸੀ, ਉਹ ਕਿਹੜੀ ਫੌਜ ਹੈ ਜਿਸ ਅੱਗੇ Punjab ਦਾ ਮਹਾਰਾਜਾ ਵੀ ਝੁਕਦਾ ਹੈ, ਕਿਉਂਕਿ ਸਾਰਾ Punjab ਮਹਾਰਾਜੇ ਅੱਗੇ ਝੁਕਦਾ ਸੀ ਤੇ ਅੰਗਰੇਜ਼ਾਂ ਲਈ ਇਹ ਬਹੁਤ ਵੱਡੀ ਗੱਲ ਸੀ। Punjab ਦੇ ਮਹਾਰਾਜਾ ਰਣਜੀਤ ਸਿੰਘ ਦੀ ਮੌਤ ਤੋਂ ਬਾਅਦ ਅੰਗਰੇਜ਼ਾਂ ਨੇ Punjab ਵਿਰੁੱਧ ਸੋਚਣਾ ਸ਼ੁਰੂ ਕਰ ਦਿੱਤਾ ਅਤੇ ਮੁੱਦਕੀ ਦੀ ਪਹਿਲੀ ਲੜਾਈ ਦੀ ਤਿਆਰੀ ਸ਼ੁਰੂ ਕੀਤੀ। ਉੱਥੇ ਫਿਰ ਮਹਾਰਾਣੀ ਜਿੰਦਾ ਨੇ ਦੋ ਚਿੱਠੀਆਂ ਲਿਖੀਆਂ, ਇੱਕ ਸ਼ਾਮ ਸਿੰਘ ਅਟਾਰੀਵਾਲਾ ਨੂੰ ਤੇ ਦੂਜੀ ਚਿੱਠੀ ਲਿਖੀ ਸੀ ਜਥੇਦਾਰ ਬਾਬਾ ਹਨੂਮਾਨ ਸਿੰਘ ਜੀ ਨੂੰ। ਕਹਿੰਦੇ ਨੇ ਮੁੱਦਕੀ ਦੀ ਲੜਾਈ ਵਿੱਚ ਸਿੰਘਾਂ ਨੇ ਅੰਗਰੇਜ਼ਾਂ ਦਾ ਬਹੁਤ ਵੱਡਾ ਨੁਕਸਾਨ ਕਰ ਦਿੱਤਾ ਸੀ। ਸ਼ਾਮ ਸਿੰਘ ਅਟਾਰੀਵਾਲਾ ਆਪਣੀ ਫੌਜ ਨਾਲ ਪਹੁੰਚ ਗਿਆ ਅਤੇ ਉਹ ਬਹੁਤ ਬਹਾਦਰੀ ਅਤੇ ਜਜ਼ਬੇ ਨਾਲ ਲੜੇ। ਬਾਬਾ ਹਨੂਮਾਨ ਸਿੰਘ ਨੇ ਫਿਰ ਅੰਗਰੇਜ਼ਾਂ ਦੇ ਸੈਨਾਪਤੀ ਟੁੱਡੀ ਲਾਟ ਨੂੰ ਜੰਗ ਦੇ ਮੈਦਾਨ ਵਿੱਚੋਂ ਭਜਾਇਆ। ਤੇ ਹੁਣ ਗੱਲ ਕਰਦੇ ਹਾਂ ਉਸ ਟਰਨਿੰਗ ਪੁਆਇੰਟ ਦੀ ਜਿਸ ਨੇ Punjab ਦਾ ਇਤਿਹਾਸ ਹੀ ਬਦਲ ਕੇ ਰੱਖ ਦਿੱਤਾ। ਮੁੱਦਕੀ ਦੀ ਲੜਾਈ ਵਿੱਚ ਜਦੋਂ ਜਥੇਦਾਰ ਹਨੂਮਾਨ ਸਿੰਘ ਜੀ ਨੂੰ ਇਹ ਪਤਾ ਲੱਗਾ ਕਿ ਹੁਣ ਮੁੱਦਕੀ ਦੀ ਲੜਾਈ ਉਹਨਾਂ ਦੇ ਕਾਬੂ ਵਿੱਚ ਆ ਗਈ ਹੈ, ਮਤਲਬ ਕਿ ਉਹਨਾਂ ਦੀ ਜਿੱਤ ਨਜ਼ਦੀਕ ਹੈ, ਤਾਂ ਉਹ ਆਪਣੇ 2000 ਸੈਨਿਕਾਂ ਨਾਲ ਪਟਿਆਲੇ ਵਿਖੇ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਵਿਖੇ ਆ ਗਏ।
ਕਿਉਂਕਿ ਉਸ ਸਮੇਂ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਨਿਹੰਗਾਂ ਦਾ ਗੜ੍ਹ ਹੁੰਦਾ ਸੀ, ਜਿਸ ਨੂੰ ਨਿਹੰਗਾਂ ਦਾ ਟੋਭਾ ਵੀ ਕਿਹਾ ਜਾਂਦਾ ਸੀ। ਤੇ ਫਿਰ ਇੱਥੋਂ ਬਦਲਿਆ ਇਤਿਹਾਸ। ਪਟਿਆਲੇ ਦਾ ਰਾਜਾ ਕਰਮ ਸਿੰਘ, ਜੋ ਕਿ ਅੰਗਰੇਜ਼ਾਂ ਦਾ ਪਿੱਠੂ ਸੀ, ਉਸਨੇ ਅੰਗਰੇਜ਼ਾਂ ਨੂੰ ਖਬਰ ਦਿੱਤੀ ਅਤੇ ਅੰਗਰੇਜ਼ ਵੱਡੀਆਂ ਤੋਪਾਂ ਅਤੇ ਫੌਜਾਂ ਨਾਲ ਆ ਕੇ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਨੂੰ ਘੇਰਾ ਪਾ ਲੈਂਦੇ ਨੇ ਅਤੇ ਜੰਗ ਤੋਂ ਬਾਅਦ ਥੱਕੇ ਟੁੱਟੇ ਪ੍ਰਸ਼ਾਦਾ ਤਿਆਰ ਕਰ ਰਹੇ ਸਿੰਘਾਂ ਤੇ ਹਮਲਾ ਕਰ ਦਿੰਦੇ ਨੇ। ਇਸ ਗਦਾਰ ਕਾਰਨ ਤੋਪਾਂ ਦੇ ਗੋਲਿਆਂ ਅਤੇ ਹਮਲਿਆਂ ਕਾਰਨ 1500 ਦੇ ਕਰੀਬ ਸਿੰਘ ਪਟਿਆਲੇ ਦੀ ਧਰਤੀ ਵਿਖੇ ਸ਼ਹੀਦ ਹੋ ਗਏ। ਇਸ ਤੋਂ ਬਾਅਦ ਜਥੇਦਾਰ ਹਨੂਮਾਨ ਸਿੰਘ ਆਪਣੇ ਬਾਕੀ ਬਚੇ 500 ਸੈਨਿਕਾਂ ਨਾਲ ਕੜਾਮ ਪਿੰਡ ਪਹੁੰਚਦੇ ਨੇ ਅਤੇ ਉੱਥੇ ਉਹਨਾਂ ਦਾ ਅੰਗਰੇਜ਼ਾਂ ਨਾਲ ਇੱਕ ਘਮਸਾਨ ਯੁੱਧ ਹੁੰਦਾ ਹੈ ਅਤੇ ਇਸ ਯੁੱਧ ਦੌਰਾਨ ਬਾਬਾ ਹਨੂਮਾਨ ਸਿੰਘ ਜੀ ਅੰਗਰੇਜ਼ਾਂ ਵੱਲੋਂ ਦਾਗੇ ਗੋਲੇ ਨਾਲ ਜ਼ਖਮੀ ਹੋ ਜਾਂਦੇ ਹਨ। ਪਰ ਇਤਿਹਾਸਕਾਰ ਲਿਖਦੇ ਨੇ, ਫਿਰ ਵੀ ਬਾਬਾ ਜੀ ਨੇ ਜੰਗ ਜਾਰੀ ਰੱਖੀ ਅਤੇ ਰਾਸਪੁਰਾ ਤੋਂ ਹੁੰਦੇ ਹੋਏ ਮੋਹਾਲੀ ਦੇ ਪਿੰਡ ਸੁਹਾਣਾ ਸਾਹਿਬ ਵਿਖੇ ਆ ਗਏ, ਜਿੱਥੇ ਅੱਜਕੱਲ੍ਹ ਗੁਰਦੁਆਰਾ ਸਿੰਘ ਸ਼ਹੀਦਾਂ ਸੁਸ਼ੋਭਿਤ ਹੈ। ਉੱਥੇ ਪਹੁੰਚਦੇ ਹੀ ਬਾਬਾ ਹਨੂਮਾਨ ਸਿੰਘ ਜੀ ਸ਼ਹੀਦ ਹੋਏ ਅਤੇ ਨਾਲ ਹੀ 500 ਸਿੰਘ ਵੀ ਸ਼ਹੀਦ ਹੋ ਗਏ। ਬਾਬਾ ਹਨੂਮਾਨ ਸਿੰਘ ਜੀ ਅਤੇ 500 ਸਿੰਘਾਂ ਦਾ ਸੰਸਕਾਰ ਗੁਰਦੁਆਰਾ ਸਿੰਘਾਂ ਸ਼ਹੀਦਾਂ ਸੁਹਾਣਾ ਸਾਹਿਬ ਵਿਖੇ ਕੀਤਾ ਗਿਆ। ਦੋਸਤੋ, ਬੇਸ਼ੱਕ ਇਤਿਹਾਸਕਾਰਾਂ ਵੱਲੋਂ ਅੰਗਰੇਜ਼ਾਂ ਨਾਲ ਪਹਿਲੀ ਲੜਾਈ ਲੜਨ ਵਾਲਿਆਂ ਵਿੱਚ ਝਾਂਸੀ ਦੀ ਰਾਣੀ ਜਾਂ ਟਿੱਪੂ ਸੁਲਤਾਨ ਦਾ ਨਾਮ ਲਿਆ ਜਾਂਦਾ ਹੈ, ਪਰ ਅਸਲ ਗੱਲ ਤਾਂ ਇਹ ਹੈ ਕਿ ਅੰਗਰੇਜ਼ਾਂ ਵਿਰੁੱਧ ਪਹਿਲੀ ਲੜਾਈ ਲੜਨ ਵਾਲੇ ਸਨ ਜਥੇਦਾਰ ਬਾਬਾ ਹਨੂਮਾਨ ਸਿੰਘ ਜੀ, ਜੋ ਕਿ 90 ਸਾਲ ਦੀ ਉਮਰ ਵਿੱਚ ਇੱਕ ਨੌਜਵਾਨ ਵਾਂਗ ਲੜੇ ਅਤੇ ਸ਼ਹੀਦ ਹੋ ਗਏ। Punjab ਅਤੇ ਸਿੱਖ ਇਤਿਹਾਸ ਜਾਣਨ ਲਈ Voice_of_punjab ਦੇ ਫੇਸਬੁੱਕ ਪੇਜ ਨੂੰ ਲਾਈਕ, ਫੋਲੋ ਅਤੇ YouTube channel ਨੂੰ ਸਬਸਕ੍ਰਾਈਬ ਕਰੋ। Voice_of_punjab ਲਈ ਨਿਊਜ਼ ਡੈਸਕ ਤੋਂ ਈਸ਼ਾ ਗਰਗ ਦੀ ਰਿਪੋਰਟ।